ਬਾਣੀ ਕਬੀਰ ਸਾਹਿਬ ਜੀ। ਬਹ ਬੰਧਨ ਤੇ ਬਾਂਧਿਆ ਇੱਕ ਵਿਚਾਰਾ ਜੀਵ, ਜੀਵ ਵਿਚਾਰਾ ਕਿਆ ਕਰੇ ਜੋ ਨ ਛਡਾਵੇ ਪੀਵ। ਉਪਰੋਕਤ ਬਾਣੀ ਬੰਦੀ ਛੋੜ ਅਨੰਤ ਕੋਟ ਬ੍ਰਹਮੰਡ ਕੇ ਰਚਨਹਾਰ ਸੁਆਮੀ ਸਤਪੁਰਸ਼ ਸ਼ਬਦ ਸਰੂਪ ਸਾਹਿਬ ਸ੍ਰੀ ਕਬੀਰ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਫਰਮਾਈ ਹੋਈ ਪਵਿੱਤਰ ਬਾਣੀ ਹੈ। ਆਪ ਫਰਮਾ ਰਹੇ ਨੇ, ਬਹੁ ਬੰਧਨ ਤੇ ਬਾਂਧਿਆ, ਬਹੁਤ ਕਰਮ ਕੀਤੇ ਬੰਧਨ, ਇਹ ਜੀਵ ਬੱਝ ਗਿਆ। ਇੱਕ ਵਿਚਾਰਾ ਜੀਵ, ਇੱਕ ਆਤਮਾ, ਬਹੁਤ ਜ਼ਿਆਦੇ ਮਨ ਨੇ ਕਰਮ ਕੀਤੇ, ਇਹ ਬੱਝ ਗਿਆ। ਜੀਵ ਵਿਚਾਰਾ ਕਿਆ ਕਰੇ ਜੋ ਨ ਛਡਾਵੇ ਪੀਵ। ਜਦ ਤੱਕ ਸਤਿਗੁਰ ਸਾਡੇ ਤੇ ਕਿਰਪਾ ਨਹੀਂ ਕਰਦੇ, ਕਿਤੇ ਸੰਤ ਸਤਿਗੁਰ ਦਾ ਪੂਰੇ ਦਾ ਮਿਲਾਪ ਨਹੀਂ ਹੁੰਦਾ, ਉਹਨਾਂ ਕੋਲੋਂ ਦੀਕਸ਼ਾ ਦਾਨ ਮਿਲ ਕੇ ਅਸੀਂ ਨਾਮ ਨਾਲ ਨਹੀਂ ਜੁੜ ਜਾਂਦੇ, ਉਨਾ ਚਿਕਰ ਅਸੀਂ ਕਰਮਾਂ ਤੋਂ ਮੁਕਤ ਨਹੀਂ ਹੋ ਸਕਦੇ। ਪਿਆਰੀ ਸਾਧ ਸੰਗਤ ਜੀਓ, ਆਪ ਫਰਮਾ ਰਹੇ ਨੇ, ਨਿਹਕਰਮ ਕਰਤੇ ਹੋਏ ਨਿਕਲ ਜਾਓ, ਕਰਮ ਨਾ ਕਰੋ, ਨਿਹਕਰਮ ਕਰਦੇ ਹੋਏ ਨਿਕਲ ਜਾਓ ਇਸ ਝੂਠੇ ਸੰਸਾਰ ਤੋਂ। ਇਹ ਸੰਸਾਰ ਅਸੀਂ ਬਣਾਇਆ, ਇਹ ਆਪਣਾ ਘਰ ਨਹੀਂ ਹੈ। ਭਜਨ ਸਿਮਰਨ ਤੋਂ ਬਿਨਾਂ ਚੁਰਾਸੀ ਤੋਂ ਛੁੱਟਣ ਦੀ ਕੋਈ ਦਵਾਈ ਨਹੀਂ। ਸਭ ਕਰਮ ਜਿਤਨੇ ਵੀ ਅਸੀਂ ਉਹਦੇ ਮਿਲਣ ਵਾਸਤੇ ਕਰਦੇ ਹਾਂ, ਸਭ ਲੋਕ ਜਪ ਤਪ ਪੂਜਾ ਪਾਠ ਇਸ਼ਨਾਨ ਦਾਨ ਕਰਦੇ ਨੇ ਲੋਕ, ਸਭ ਕਰਮ ਫੋਕਟ ਫੂਸ ਕੁੱਟਣ ਦੇ ਸਮਾਨ ਹਨ। ਮਿਸਾਲ ਹੈ, ਕੁੱਤਾ ਕਪਾਹ ਦਾ ਖੇਤ ਬਹੁਤ ਖਿੜਿਆ ਹੋਇਆ ਸੀ, ਕੁੱਤਾ ਆਇਆ, ਉਹ ਦੌੜਾ ਹੈ, ਦੂਸਰੇ ਪਾਸੇ ਚੱਲ ਗਿਆ, ਨਿਕਲ ਗਿਆ। ਕਿਆ ਉਹ ਰਜਾਈ ਬਣਾ ਕੇ ਲੈ ਗਿਆ? ਐਸੇ ਸਾਡੇ ਕਰਮ ਹਨ। ਜੋ ਅਸੀਂ ਕਰਮ ਕਰਦੇ ਹਾਂ ਉਹ ਬੰਧਨ ਨੇ, ਛੁਡਾਉਂਦੇ ਨਹੀਂ। ਦਵਾਈ ਨਾਲੋਂ ਪੱਥ ਜ਼ਰੂਰੀ ਹੈ, ਰਹਿਤ ਮਰਯਾਦਾ। ਨਾਮ ਤਾਂ ਮਿਲ ਗਿਆ ਪਰ ਮਰਯਾਦਾ ਨਹੀਂ। ਤਾਂ ਮਹਾਰਾਜ ਜੀ ਕਹਿੰਦੇ ਨੇ, ਉਹ ਕੁੱਤਾ ਖਾਲੀ ਆਇਆ ਸੀ, ਕਪਾਹ ਦੇ ਖੇਤ ਵਿੱਚ ਦੀ ਦੌੜਿਆ, ਪਾਰ ਨਿਕਲ ਗਿਆ, ਨਾ ਰਜਾਈ, ਨਾ ਸਰ੍ਹਾਣਾ, ਨਾ ਤਲਾਈ। ਐਸਾ ਸਾਡਾ ਹਾਲ ਹੈ। ਅਸੀਂ ਖਾਲੀ ਆਏ, ਖਾਲੀ ਗਏ, ਨਹੀਂ ਨਾਮ ਦੀ ਕਮਾਈ ਕੀਤੀ। ਮਹਾਰਾਜ ਜੀ ਕਹਿੰਦੇ ਨੇ ਕਰਮ ਹੀ ਸਾਡੀ ਦੇਹੀ ਹੈ। ਜੇ ਸਾਡੇ ਕਰਮ ਨਹੀਂ ਤਾਂ ਸਾਡਾ ਸਰੀਰ ਨਹੀਂ। ਮਹਾਰਾਜ ਲਿਖਦੇ ਨੇ, ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਫਿਰ ਦੂਜੇ ਪਾਸੇ ਕੀ ਕਹਿੰਦੇ ਆ? ਕਰਮ ਹੋਵੇ ਸਤਿਗੁਰ ਮਿਲਾਵੇ, ਸੇਵਾ ਸੁਰਤ ਸ਼ਬਦ ਚਿਤ ਲਾਵੇ। ਕਰਮ ਹੋਏਗਾ ਤਾਂ ਗੁਰੂ ਮਿਲੇਗਾ, ਇੰਜ ਨਹੀਂ। ਤੋ ਇਸ ਕਰਕੇ ਮਹਾਰਾਜ ਕਹਿੰਦੇ ਨੇ, ਦੇਹ ਧਰੇ ਕਾ ਦੰਡ ਹੈ, ਭੁਗਤਣ ਹੈ ਸਭ ਕੋਏ। ਗਿਆਨੀ ਭੁਗਤੇ ਗਿਆਨ ਸੇ, ਮੂਰਖ ਕਾਟੇ ਰੋਏ। ਕਰਮ ਭੁਗਤਣ ਦਾ ਤਰੀਕਾ ਕਹਿੰਦੇ ਨੇ, ਦੇਹ ਧਰੇ ਕਾ ਦੰਡ ਇਹ ਹੈ, ਇਹ ਦੰਡ ਮਿਲਿਆ ਦੇਹ ਧਰਨ ਦਾ, ਕੀ? ਭੁਗਤਨ ਹੈ ਸਭ ਕੋਏ। ਕਹਿੰਦੇ ਤੇਰੇ ਕਰਮਾਂ ਦਾ ਹਿਸਾਬ, ਤੇਰੇ ਕਰਮਾਂ ਦਾ ਹਿਸਾਬ, ਜਦੋਂ ਸਾਡੇ ਕਰਮ ਮੁੱਕਣਗੇ ਅਸੀਂ ਚਲੇ ਜਾਵਾਂਗੇ। ਕਹਿੰਦੇ ਨੇ ਦੇਹ ਧਰੇ ਕਾ ਦੰਡ ਹੈ, ਭੁਗਤਣ ਹੈ ਸਭ ਕੋਏ। ਸਾਰੇ ਲੋਕ ਭੁਗਤ ਰਹੇ ਆ, ਰਾਜੇ ਤੋਂ ਦੇਵਤੇ ਤੋਂ ਲੈ ਕੇ ਰਾਜੇ ਤੱਕ, ਗਰੀਬ ਤੱਕ ਭੁਗਤ ਰਹੇ ਆ। ਗਿਆਨੀ ਭੁਗਤੇ ਗਿਆਨ ਸੇ, ਗਿਆਨੀ ਕਹਿੰਦੇ ਮੇਰੇ ਕਰਮਾਂ 'ਚ ਇਹੀ ਲਿਖਿਆ ਭੁਗਤਦਾ, ਮੂਰਖ ਕਾਟੇ ਰੋਏ। ਇੱਕ ਰੋ ਕੇ ਕਰਮਾਂ ਨੂੰ ਭੁਗਤਦਾ, ਇੱਕ ਗਿਆਨ ਨਾਲ ਭੁਗਤਦਾ। ਜੋ ਵੀ ਦੇਹ ਦੇਹ ਮੇਂ ਆਇਆ ਉਸਨੇ ਅੱਛੇ ਜਾਂ ਬੁਰੇ ਕਰਮ ਕੀਤੇ। ਅੱਛੇ ਕਰਮ ਸੋਨੇ ਦੀ ਬੇੜੀ, ਬੁਰੇ ਕਰਮ ਲੋਹੇ ਦੀ ਬੇੜੀ। ਬੇੜੀਆਂ ਦੋਨਾਂ ਵੀ ਹੈ। ਤਾਂ ਇਸ ਕਰਕੇ ਮਹਾਰਾਜ ਕਹਿੰਦੇ ਅਗਰ ਇਹਨੂੰ ਗਿਆਨ ਹੋਵੇ ਤੇ ਫਿਰ ਇਹ ਨਿਕਲੇ। ਗੁਰੂ ਗਿਆਨ ਅੰਜਨ ਦਿਆ, ਗੁਰੂ ਨੇ ਨਾਮ ਰੂਪੀ ਸੁਰਮਾ ਦਿੱਤਾ, ਉਹਦੇ ਨਾਲ ਸਾਨੂੰ ਦਿਖਾਈ ਦੇਣ ਲੱਗਾ ਕਿ ਸੰਸਾਰ ਝੂਠਾ ਹੈ। ਗਿਆਨ ਅੱਠ ਪ੍ਰਕਾਰ ਦਾ ਹੈ। ਗਿਆਨ ਵਰਣ, ਪਹਿਲਾ ਗਿਆਨ, ਗਿਆਨ ਹੋਏਗਾ ਤਾਂ ਮੁਕਤੀ ਹੋਏਗੀ, ਅਗਰ ਗਿਆਨ ਨਹੀਂ ਹੋਏਗਾ ਨਹੀਂ ਮੁਕਤੀ ਹੋਏਗੀ। ਗਿਆਨ ਵਰਣ, ਗਲਤ ਗਿਆਨ ਕਰਨਾ ਜਿਸ ਨਾਲ ਸਾਡੀ ਮੁਕਤੀ ਨਾ ਹੋਵੇ। ਦੂਸਰਾ ਹੈ ਰਸਨਾ ਵਰਣ, ਜ਼ਬਾਨ ਨਾਲ ਝੂਠ ਜਾਂ ਕੜਵਾ ਬਚਨ ਕਰਕੇ ਦੂਜੇ ਦਾ ਦਿਲ ਦੁਖੀ ਕਰਨਾ, ਤੇ ਇਹ ਸਾਰਾ ਗਿਆਨ ਹੋਣਾ ਚਾਹੀਦਾ। ਤੀਜਾ ਗਿਆਨ ਦੇਵ ਵਰਨੀ, ਦੇਵਤੇ ਵੀ ਬੁਰੇ ਕਰਮ ਕਰਦੇ ਨੇ, ਜੈਸੇ ਇੰਦਰ, ਨਾਰਦ, ਬ੍ਰਹਮਾ ਜੀ ਵਗੈਰਾ ਵਗੈਰਾ, ਹੋਰ ਵੀ ਬਹੁਤ ਹੈ। ਚੌਥਾ ਗਿਆਨ ਧਿਆਨ ਵਰਨੀ, ਔਰਤ ਦਾ ਧਿਆਨ ਕਰਨਾ, ਇਹ ਵੀ ਗਿਆਨ ਹੈ, ਪਰ ਇਹ ਬੇੜੀ ਹੈ। ਪੰਜਵਾਂ ਹੈ ਅੰਤਰ ਹੈ ਕਰਮ ਗਿਆਨ। ਹਿਰਦੇ ਹਿਰਦੇ ਵਿੱਚ ਕੁਝ, ਜ਼ਬਾਨ ਤੇ ਕੁਝ ਤੇ ਮੂੰਹ ਤੇ ਕੁਝ, ਇਹਨੂੰ ਅੰਤਰ ਹੈ ਗਿਆਨ ਕਿਹਾ। ਅੱਗੇ ਹੈ ਗੋਤਰ ਗਿਆਨ, ਸਿਰਫ ਆਪਣੇ ਖੂਨ ਨੂੰ, ਗੋਤਰ ਨੂੰ, ਰਿਸ਼ਤੇਦਾਰ ਨੂੰ ਗੱਦੀ ਦੇਣਾ, ਯਾਨੀ ਪੁੱਤ, ਭਤੀਜਾ, ਦੋਹਤਰਾ, ਪੋਤਰਾ, ਭਤੀਜਾ, ਭੈਣ, ਭਰਾ, ਇਹ ਸਾਰੇ ਗੋਤਰ ਦੇ ਕਰਮ। ਜਿਹੜਾ ਸਾਧੂ ਇਹ ਕਰਮ ਕਰਦਾ ਉਹ ਵੀ ਮੁਕਤ ਨਹੀਂ, ਉਹਦੇ ਕੋਲ ਨਾਮ ਲੈਣ ਵਾਲੇ ਜੀਵ ਵੀ ਮੁਕਤ ਨਹੀਂ। ਗੋਤਰ ਗਿਆਨ, ਗੋਤਰ ਕਰਮ ਸਿਰਫ ਆਪਣੇ ਖੂਨ ਦੇ ਗੋਤਰ ਦੇ ਰਿਸ਼ਤੇਦਾਰ ਨੂੰ ਹੀ ਦੇਖਣਾ, ਇਹ ਕਰਮ ਕਰਨਾ। ਸੱਤਵਾਂ ਹੈ ਪ੍ਰਮਾਣ ਕਰਮ, ਠੀਕ ਜਾਂ ਗਲਤ ਸਿੱਧ ਕਰਨ ਵਾਸਤੇ ਪ੍ਰਮਾਣ ਲੈਣਾ, ਇਹ ਸੰਤ ਦਿੰਦੇ ਆ। ਅੱਠਵਾਂ ਗਿਆਨ ਐਬ ਕਰਮ, ਅੰਦਰ ਕਪਟ, ਝੂਠ ਤੇ ਸੱਚ ਦਾ ਪ੍ਰਚਾਰ ਕਰਨਾ। ਇਸ ਤਰੀਕੇ ਨਾਲ ਮਹਾਰਾਜ ਜੀ ਕਹਿੰਦੇ ਨੇ ਇਹਨਾਂ ਅੱਠਾਂ ਗਿਆਨਾਂ ਦੇ ਕਰਮਾਂ ਦੇ ਵਿੱਚ ਫਸ ਕੇ ਵੀ ਜੀਵ ਇਸ ਸੰਸਾਰ ਤੋਂ ਨਹੀਂ ਨਿਕਲ ਸਕਦਾ। ਵੈਸੇ ਤਿੰਨ ਕਰਮ, ਤਿੰਨ ਪ੍ਰਕਾਰ ਦੇ ਕਰਮ ਸੰਤ ਕਹਿੰਦੇ, ਲੇਕਿਨ ਬੰਦੀ ਛੋੜ ਕਬੀਰ ਸਾਹਿਬ ਨੇ ਇਹ ਅੱਠ ਕਰਮ ਦਾ ਗਿਆਨ, ਅੱਠ ਕਰਮ ਦਾ ਕਿਸਮ ਦਾ ਕਰਮ ਇਹ ਬਿਆਨ ਕੀਤਾ। ਜ਼ਿਕਰ ਮੈਂ ਕਰ ਦੂੰ ਕਿਸੇ ਦਿਨ। ਉੱਪਰਲੇ ਮੰਡਲਾਂ ਦਾ ਗਿਆਨ ਹੋਣਾ ਬਹੁਤ ਉੱਚੀ ਬਾਤ ਹੈ। ਅਗਰ ਪਹਿਲਾ ਗਿਆਨ ਸਾਨੂੰ ਹੋ ਜੇ ਬ੍ਰਹਮ ਗਿਆਨ, ਕਹਿੰਦੇ ਬ੍ਰਹਮ ਨਿਸ਼ਠਾ ਗਿਆਨ ਦਿੱਤਾ ਗੁਰੂ ਨੇ। ਅਸ਼ਟਾਵਕਰ ਨੂੰ ਰਾਜਾ ਜਨਕ ਨੇ ਬ੍ਰਹਮ ਗਿਆਨ ਦਿੱਤਾ ਸੀ, ਤਦੇ ਸੰਸਾਰ ਛੋੜ ਕੇ ਚਲਾ ਗਿਆ। ਕਹਿੰਦੇ ਨੇ ਬ੍ਰਹਮ ਗਿਆਨ ਇਹ ਅਚਿੰਤਪੁਰ ਸੁਣਿਆ, ਅਚਿੰਤ ਲੋਕ, ਮੈਂ ਕਈ ਵਾਰ ਇਹਦਾ ਜ਼ਿਕਰ ਕੀਤਾ। ਬ੍ਰਹਮ ਗਿਆਨ ਅਚਿੰਤ ਪੁਰਸ਼ ਕੋ ਹੈ ਜੋ ਸੋਹੰਗ ਦੇਸ਼ ਵਿੱਚ ਰਹਿੰਦਾ ਹੈ। ਅੱਗੇ ਅਨੁਭਵ ਗਿਆਨ ਇਹ ਅਕਸ਼ਰ ਪੁਰਸ਼ ਨੂੰ ਹੁੰਦਾ ਜੋ ਪਾਰ ਬ੍ਰਹਮ ਤੋਂ ਹੇਠਾਂ ਬ੍ਰਹਮ ਤੋਂ ਉੱਪਰ ਹੈ। ਇਹਦਾ ਸ਼ਬਦ ਰਾਰਿੰਕਾਰ ਹੈ। ਅੱਗੇ ਹੈ ਬ੍ਰਹਮ ਲੋਕ, ਇਹ ਅਕਸ਼ਰ ਪੁਰਸ਼ ਨੂੰ ਗਿਆਨ ਹੁੰਦਾ। ਅੱਗੇ ਹੈ ਤੱਤ ਦਾ ਗਿਆਨ, ਇਹ ਨਿਰੰਜਨ ਕੋ ਹੁੰਦਾ। ਨਿਰੰਜਨ ਜਾਣਦੇ ਹੋ, ਕਾਲ ਪੁਰਸ਼ ਕੋ। ਅੱਗੇ ਹੈ ਸਿੱਧਰ ਗਿਆਨ, ਇਹ ਮਾਇਆ ਬ੍ਰਹਮਾ ਵਿਸ਼ਨੂੰ ਸ਼ਿਵ ਤਿੰਨਾਂ ਨੂੰ ਹੁੰਦਾ। ਮੈਂ ਦੁਬਾਰਾ ਕਹਿੰਦਾ, ਪਹਿਲਾ ਹੈ ਬ੍ਰਹਮ ਗਿਆਨ, ਇਹ ਚਿੰਤ ਪੁਰਸ਼ ਕੋ ਹੁੰਦਾ। ਅਨੁਭਵ ਗਿਆਨ ਇਹ ਅਕਸ਼ਰ ਪੁਰਸ਼ ਕੋ ਹੁੰਦਾ। ਤੱਤ ਦਾ ਗਿਆਨ ਇਹ ਨਿਰੰਜਨ ਕਾਲ ਕੋ ਹੁੰਦਾ। ਚੌਥਾ ਸਿੱਧਰ ਗਿਆਨ ਇਹ ਮਾਇਆ ਔਰ ਤਿੰਨਾਂ ਦੇਵਤਿਆਂ ਨੂੰ ਹੁੰਦਾ। ਇਸ ਤਰੀਕੇ ਨਾਲ ਗੁਰਮੁਖੋ, ਇਹ ਜੀਵ ਵਿਚਾਰਾ ਇਹ ਸੰਸਾਰ ਤੋਂ ਨਿਕਲੇਗਾ। ਇਹ ਦੇਹੀ ਬਹੁਤ ਸੁੰਦਰ ਦੇਸ਼ ਹੈ, ਇਹਦੇ ਵਿੱਚ ਬੈਠ ਕੇ ਭਜਨ ਕਰਨਾ, ਸੇਵਨ ਕਰਨਾ। ਸ਼ਰਾਬ, ਮਾਸ, ਆਲੇ, ਬੀੜੀ, ਸਿਗਰਟ, ਤਮਾਕੂ, ਧੂਆ, ਸੱਚ ਝੂਠ ਨਾ ਬੋਲੋ। ਮੇਰੀ ਇੱਕ ਬੇਨਤੀ ਹੈ ਕਿ ਸਾਰੇ ਨਾਲ ਪਿਆਰ ਕਰੋ। ਅਗਰ ਕੋਈ ਬਾਤ ਕਰਨੀ ਹੈ, ਪਿਆਰ ਨਾਲ ਕਰੋ। ਜਿਹੜੇ ਲੋਕ ਧਾਰਮਿਕ ਪ੍ਰਚਾਰ ਕਰ ਰਹੇ ਆ, ਉਹਨਾਂ ਦਾ ਤੇ ਵਿਚਾਰ ਆਪਸ ਵਿੱਚ ਮਿਲਣੇ ਚਾਹੀਦੇ। ਸਾਨੂੰ ਛੋਟੇ ਤੋਂ ਲੈ ਕੇ ਵੱਡੇ ਤੱਕ, ਗਰੀਬ ਤੋਂ ਲੈ ਕੇ ਅਮੀਰ ਤੱਕ ਸਾਨੂੰ ਪਿਆਰ ਕਰਨਾ ਚਾਹੀਦਾ। ਇੱਥੇ ਸਭ ਕੁਝ ਵਿਕਦਾ, ਈਮਾਨ ਵਿਕਦਾ, ਧਰਮ ਵਿਕਦਾ, ਜਾਤ ਵਿਕਦੀ, ਧਰਮ ਵਿਕਦੇ, ਪਹਿਰੇਦਾਰ ਵਿਕਦੇ, ਸਰਕਾਰਾਂ ਵਿਕਦੀਆਂ, ਜੱਜ ਵਿਕਦੇ, ਪਰ ਪਰਮਾਤਮਾ ਦੇ ਘਰ ਦੇ ਵਿੱਚ ਕੋਈ ਚੀਜ਼ ਨਹੀਂ ਵਿਕਦੀ। ਉੱਥੇ ਕੁਰਬਾਨੀ ਨਾਲ ਹੀ ਮਿਲੇਗੀ। Sat Sahib.